ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਚੀਨ ਨੂੰ ਛੱਡ ਕੇ ਸਾਰੇ ਦੇਸ਼ਾਂ ਤੇ 90 ਦਿਨਾਂ ਦੀ ਟੈਰਿਫ ਰੋਕ ਦੇ ਐਲਾਨ ਤੋਂ ਬਾਅਦ ਅਮਰੀਕੀ stock market ਵਿੱਚ ਤੇਜ਼ੀ ਆਈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਨੇ 10 ਅਪ੍ਰੈਲ ਤੋਂ ਚੀਨੀ ਸਮਾਨ ਤੇ ਟੈਰਿਫ 104% ਤੋਂ ਵਧਾ ਕੇ 125% ਕਰਨ ਦਾ ਐਲਾਨ ਕੀਤਾ। ਇਸ ਤੋਂ ਬਾਅਦ ਅਮਰੀਕੀ ਸਟਾਕਾਂ ਵਿੱਚ ਤੇਜ਼ੀ ਆਈ ਹੈ। ਵੀਰਵਾਰ ਨੂੰ ਸ਼ੁਰੂਆਤੀ ਕਾਰੋਬਾਰ ਵਿੱਚ ਅਮਰੀਕੀ stock market ਵਿੱਚ ਇੱਕ ਦਿਨ ਦਾ ਸਭ ਤੋਂ ਵੱਡਾ ਵਾਧਾ ਦੇਖਣ ਨੂੰ ਮਿਲਿਆ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਸੋਮਵਾਰ ਨੂੰ ਅਮਰੀਕੀ ਸਟਾਕ ਬਾਜ਼ਾਰਾਂ ਵਿੱਚ ਜ਼ਬਰਦਸਤ ਵਾਧਾ ਦਰਜ ਕੀਤਾ ਗਿਆ। S&P 500 index 9.5% ਦੇ ਵਾਧੇ ਨਾਲ ਬੰਦ ਹੋਇਆ, ਜਦੋਂ ਕਿ ਨੈਸਡੈਕ 12% ਦੇ ਵਾਧੇ ਨਾਲ 100 ਅੰਕਾਂ ਦੇ ਵਾਧੇ ਨਾਲ ਬੰਦ ਹੋਇਆ। ਡਾਓ ਜੋਨਸ ਇੰਡਸਟਰੀਅਲ ਔਸਤ ਵਿੱਚ ਵੀ ਲਗਭਗ 7.9% ਦਾ ਵਾਧਾ ਦੇਖਿਆ ਗਿਆ। ਇੱਕ ਦਿਨ ਦੇ ਅੰਦਰ ਬਾਜ਼ਾਰ ਵਿੱਚ ਲਗਭਗ 30 ਬਿਲੀਅਨ ਸ਼ੇਅਰਾਂ ਦਾ ਲੈਣ ਦੇਣ ਹੋਇਆ, ਜੋ ਕਿ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ। ਟਰੰਪ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ, "ਮੈਂ 90 ਦਿਨਾਂ ਲਈ ਟੈਰਿਫ ਤੇ ਬ੍ਰੇਕ ਦਾ ਆਦੇਸ਼ ਦੇ ਰਿਹਾ। ਇਸ ਦੌਰਾਨ ਤੁਰੰਤ ਪ੍ਰਭਾਵ ਨਾਲ 10% ਟੈਰਿਫ ਲਾਗੂ ਰਹੇਗਾ।" ਹਾਲਾਂਕਿ ਇਸ ਪਾਬੰਦੀ ਵਿੱਚ ਚੀਨ ਤੇ ਟੈਰਿਫ ਸ਼ਾਮਿਲ ਨਹੀਂ ਹੈ, ਜਿਸ ਨੂੰ ਵਾਈਟ ਹਾਊਸ ਨੇ ਏਸ਼ੀਆਈ ਦੇਸ਼ ਦੁਆਰਾ ਅਮਰੀਕੀ ਆਯਾਤ ਤੇ 84% ਡਿਊਟੀ ਲਗਾਉਣ ਤੋਂ ਬਾਅਦ 125% ਤੱਕ ਵਧਾ ਦਿੱਤਾ ਸੀ। ਰਿਪੋਰਟ ਵਿੱਚ ਕਿਹਾ ਗਿਆ ਕਿ S&P ਨੇ ਸਭ ਤੋਂ ਵੱਡੀ ਇੰਟਰਾਡੇ ਰਿਵਰਸਲ ਦੇਖੀ, ਲਗਭਗ 11%, ਜੋ ਨਵੰਬਰ 2008 ਵਿੱਚ ਵਿਸ਼ਵ ਵਿਆਪੀ ਵਿੱਤੀ ਸੰਕਟ ਦੇ ਸਿਖਰ ਉੱਤੇ ਸੀ ਅਤੇ ਮਈ 2010 ਵਿੱਚ ਫਲੈਸ਼ ਕ੍ਰੈਸ਼ ਨਾਲੋਂ ਵੀ ਵੱਧ ਸੀ। ਰਿਪੋਰਟ ਵਿੱਚ ਕਿਹਾ ਗਿਆ, ਗੋਲਡਮੈਨ ਸੈਕਸ ਗਰੁੱਪ INC ਦੇ ਸ਼ੇਅਰਾਂ ਵਿੱਚ ਕਰੀਬ 17.34% ਦਾ ਜ਼ਬਰਦਸਤ ਵਾਧਾ ਦੇਖਿਆ ਗਿਆ, ਜੋ S&P 500 ਦੇ ਲਾਭ ਨਾਲੋਂ ਜ਼ਿਆਦਾ ਹੈ। ਇਹ ਕਦਮ ਉਦੋਂ ਚੁੱਕਿਆ ਗਿਆ ਜਦੋਂ ਵਪਾਰੀਆਂ ਨੇ ਬਾਜ਼ਾਰ ਵਿੱਚ ਗਿਰਾਵਟ ਦੇ ਦੌਰਾਨ ਜਮ੍ਹਾਂ ਕੀਤੀ ਗਈ ਸ਼ਾਰਟ ਪੋਜੀਸ਼ਨ ਨੂੰ ਕਵਰ ਕਰਨ ਲਈ ਕਾਹਲੀ ਕੀਤੀ। ਪਿਛਲੇ ਹਫ਼ਤੇ ਹੇਜ ਫੰਡਾਂ ਨੇ ਇੰਡੈਕਸ ਅਤੇ ETF ਵਰਗੇ ਅਮਰੀਕੀ ਮੈਕਰੋ ਉਤਪਾਦਾਂ ਵਿੱਚ ਰਿਕਾਰਡ ਉੱਚ ਹਫ਼ਤਾਵਾਰੀ ਵਾਲੀਅਮ ਉੱਤੇ ਸ਼ਾਰਟ ਵੇਟ ਦਰਜ ਕੀਤੀਆਂ। ਬੋਸਟਨ ਦੀ ਵੈਲਥ ਮੈਨੇਜਮੈਂਟ ਮਾਹਰ ਗੀਨਾ ਬੋਲਵਿਨ ਦਾ ਮੰਨਣਾ ਹੈ ਕਿ ਇਹ ਬਾਜ਼ਾਰ ਲਈ ਇੱਕ ਪਰਿਭਾਸ਼ਿਤ ਪੁਲ ਹੈ, ਜਿਸ ਦਾ ਨਿਵੇਸ਼ਕ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਨੇ। ਕੰਪਨੀਆਂ ਦੇ ਤਿਮਾਹੀ ਨਤੀਜੇ ਆਉਣ ਵਾਲੇ ਦਿਨਾਂ ਵਿੱਚ ਜਾਰੀ ਕੀਤੇ ਜਾਣਗੇ, ਜੋ ਬਾਜ਼ਾਰ ਨੂੰ ਨਵੀਂ ਦਿਸ਼ਾ ਦੇਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਨੇ। ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ 90 ਦਿਨਾਂ ਦੀ ਰਾਹਤ ਤੋਂ ਬਾਅਦ ਸਥਿਤੀ ਕੀ ਹੋਵੇਗੀ, ਇਸ ਬਾਰੇ ਅਜੇ ਵੀ ਭੰਬਲਭੂਸਾ ਹੈ। ਇਹ ਧਿਆਨ ਦੇਣ ਯੋਗ ਹੈ ਕਿ JP Morgan ਵਰਗੇ ਵੱਡੇ ਬੈਂਕਾਂ ਦੇ ਨਤੀਜੇ ਸ਼ੁੱਕਰਵਾਰ ਨੂੰ ਸਾਹਮਣੇ ਆਉਣਗੇ, ਜਿਸ ਨਾਲ ਅਮਰੀਕੀ ਕਾਰਪੋਰੇਟ ਸੈਕਟਰ ਦੀ ਅਸਲੀ ਸਥਿਤੀ ਦਾ ਮੁਲਾਂਕਣ ਕੀਤਾ ਜਾ ਸਕੇਗਾ। ਟਰੰਪ ਨੇ ਲਿਖਿਆ, "ਚੀਨ ਵੱਲੋਂ ਵਿਸ਼ਵ ਬਾਜ਼ਾਰਾਂ ਪ੍ਰਤੀ ਸਤਿਕਾਰ ਦੀ ਘਾਟ ਦੇ ਆਧਾਰ ਤੇ ਮੈਂ ਅਮਰੀਕਾ ਵੱਲੋਂ ਚੀਨ ਤੇ ਲਗਾਏ ਗਏ ਟੈਰਿਫ ਨੂੰ 125% ਤੱਕ ਵਧਾ ਰਿਹਾ, ਜੋ ਤੁਰੰਤ ਲਾਗੂ ਹੋਵੇਗਾ। ਉਮੀਦ ਹੈ ਕਿ ਚੀਨ ਜਲਦੀ ਸਮਝ ਜਾਵੇਗਾ ਕਿ ਅਮਰੀਕਾ ਅਤੇ ਹੋਰ ਦੇਸ਼ਾਂ ਨੂੰ ਆਰਥਿਕ ਤੌਰ ਤੇ ਲਗਾਤਾਰ ਨੁਕਸਾਨ ਪਹੁੰਚਾਉਣ ਦੇ ਦਿਨ ਖਤਮ ਹੋ ਗਏ ਨੇ ਅਤੇ ਇਹ ਸਵੀਕਾਰਯੋਗ ਵੀ ਨਹੀਂ ਹੈ।"